ਕੇ ਬੈਠੇ ਬਹਾਦਰ ਕਿਸਾਨ ਮਜ਼ਦੂਰ ਸਾਥੀਓ, ਸਾਰਿਆਂ ਨੂੰ ਗੁਰੂ ਮਹਾਰਾਜ ਦੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਇੱਥੇ ਸਾਢੇ ਪੰਜ ਮਹੀਨਿਆਂ ਤੋਂ ਜੰਗ ਦੇ ਮੈਦਾਨ ਦੇ ਵਿੱਚ ਬੈਠੇ ਹੋਏ ਆ। ਇਹ ਲੰਬੀ ਲੜਾਈ ਹੈ। ਉਹ ਲੰਬੀ ਲੜਾਈ ਕਿਉਂ ਆ, ਉਹਦੇ ਬਾਰੇ ਆਪਾਂ ਗੱਲਬਾਤ ਕਰਨੀ ਆ। ਤੇ ਜਿਹੜਾ ਭਾਰਤ ਦਾ ਸਿਸਟਮ ਹੈ, ਭਾਰਤੀ ਰਾਜ ਹੈ, ਜੋ ਉਹਦਾ ਚਿਹਰਾ, ਜੋ ਉਹਦਾ ਸਰੂਪ ਇਹ ਨੰਗੇ ਰੂਪ ਚ ਤੁਹਾਡੇ ਸਾਹਮਣੇ ਆ ਰਿਹਾ, ਉਹਦੇ ਬਾਰੇ ਗੱਲਬਾਤ ਕਰਨੀ ਹੈ। ਮੈਂ ਤੁਹਾਡੇ ਨਾਲ ਪਹਿਲਾਂ ਵੀ ਜਦੋਂ ਆਇਆ ਵਾਂ ਇੱਥੇ, ਉਦੋਂ ਗੱਲਬਾਤ ਕਰਕੇ ਗਿਆ ਤੁਹਾਡੇ ਨਾਲ ਵੀ ਇਹ ਇਹ ਸਿਸਟਮ ਨੂੰ ਸਮਝਣਾ ਪੈਣਾ ਸਾਨੂੰ। ਇਸ ਸਿਸਟਮ ਦੇ ਵਿੱਚ ਚਾਹੇ ਉਹ ਕੋਈ ਕੇਂਦਰ ਸਰਕਾਰ ਆ, ਚਾਹੇ ਕੋਈ ਰਾਜ ਸਰਕਾਰ ਆ, ਚਾਹੇ ਹਰਿਆਣਾ ਸਰਕਾਰ ਆ, ਚਾਹੇ ਉਹ ਪੰਜਾਬ ਦੀ ਸਰਕਾਰ ਹੈ, ਉਹਨੂੰ ਅਲੱਗ-ਅਲੱਗ ਕਰਕੇ ਤੁਸੀਂ ਨਹੀਂ ਦੇਖ ਸਕਦੇ। ਨਾ ਅਦਾਲਤਾਂ ਨੂੰ ਤੁਸੀਂ ਅਲੱਗ ਕਰਕੇ ਵੇਖ ਸਕਦੇ ਜੋ, ਨਾ ਇਸ ਪ੍ਰਬੰਧ ਦੇ ਕਿਸੇ ਅੰਗ ਨੂੰ ਹੋਰ ਨੂੰ ਤੁਸੀਂ ਵੱਖਰਾ ਕਰਕੇ ਵੇਖ ਸਕਦੇ ਜੋ। ਆਹ ਉਹਦੇ ਸਾਹਮਣੇ ਇਹ ਜਿਹੜੀ ਚੀਜ਼ ਆ ਤੁਹਾਡੇ ਸਾਹਮਣੇ ਆ, ਨੰਗੇ ਚਿੱਟੇ ਰੂਪ ਚ ਇਹ ਸਾਹਮਣੇ ਆ ਤੁਹਾਡੇ, ਜਿਹੜੀ ਆ ਉਹ ਤੁਹਾਡੇ ਸਾਹਮਣੇ ਨਸ਼ਰ ਹੋ ਚੁੱਕੀ ਹੈ। ਹਾਈ ਕੋਰਟ ਨੂੰ ਸਾਢੇ ਪੰਜ ਮਹੀਨਿਆਂ ਬਾਅਦ ਯਾਦ ਆਉਂਦੀ ਹੈ ਕਿ ਇੱਥੇ ਕੰਧਾਂ ਕੱਢੀਆਂ ਹੋਈਆਂ ਕਿਸੇ ਨੇ, ਤੇ ਜਿਹੜੀ ਹਰਿਆਣਾ ਸਰਕਾਰ ਨੇ ਕੰਧਾਂ ਕੱਢੀਆਂ ਹੋਈਆਂ, ਉਹ ਇੱਥੋਂ ਆਪਣੇ ਕੰਧਾਂ ਢਾਵੇ, ਰੋਕਾਂ ਢਾਵੇ। ਉਹਦੇ ਖਿਲਾਫ ਹਰਿਆਣਾ ਸਰਕਾਰ ਕੇਂਦਰ ਸਰਕਾਰ ਦੀ ਸ਼ਹਿ ਤੇ ਸੁਪਰੀਮ ਕੋਰਟ ਚੱਲ ਜਾਂਦੀ ਹੈ। ਸੁਪਰੀਮ ਕੋਰਟ ਕੀ ਕਹਿ ਰਹੀ ਹੈ? ਜੋ ਕੇਂਦਰ ਸਰਕਾਰ ਦੀ ਮਨਸ਼ਾ ਵਾ, ਉਹ ਹੀ ਸੁਪਰੀਮ ਕੋਰਟ ਕਹਿ ਰਹੀ ਹੈ। ਉਹ ਕੀ ਕਹਿ ਰਹੀ ਹੈ ਕਿ ਇਹ ਰੋਕਾਂ ਨਹੀਂ ਢਾਈਆਂ ਜਾਣਗੀਆਂ, ਇਹ ਅਮਨ ਕਾਨੂੰਨ ਦਾ ਅਮਨ ਕਾਨੂੰਨ ਦਾ ਮਸਲਾ ਵਾ।
ਉਹਦੇ ਲਈ ਹਰਿਆਣਾ ਤੇ ਪੰਜਾਬ ਵਾਲੇ, ਜਿਹੜੀ ਹਰਿਆਣਾ ਤੇ ਪੰਜਾਬ ਦੀਆਂ ਸਰਕਾਰਾਂ ਵਾ, ਕੋਈ ਸਾਨੂੰ ਨਿਰਪੱਖ ਸ਼ਖਸੀਅਤਾਂ ਜਿਹੜੀਆਂ ਵਾ ਉਹਨਾਂ ਦੀਆਂ ਕੋਈ ਕਮੇਟੀਆਂ ਬਣਾ ਕੇ ਦੇਣ ਤੇ ਉਹ ਕੇਂਦਰ ਸਰਕਾਰ ਤੇ ਕਿਸਾਨਾਂ ਦੇ ਵਿੱਚ ਵਿਚੋਲਗਿਰੀ ਦਾ ਕੰਮ ਕਰਨ। ਐ ਸਾਰੇ ਕੋਸੇ ਨੂੰ ਘੋਖੋ ਇੱਕ ਨਾ। ਪਹਿਲੀ ਗੱਲ ਤੇ ਜਦੋਂ ਸੁਪਰੀਮ ਕੋਰਟ ਇਹ ਕਹਿ ਰਹੀ ਆ ਕਿ ਇਹ ਨਿਰਪੱਖ ਬੰਦਿਆਂ ਦੀ ਕੋਈ ਕਮੇਟੀ ਬਣਾਈ ਜਾਵੇ, ਇਹਦਾ ਮਤਲਬ ਜਿਹੜੀ ਹਰਿਆਣਾ ਤੇ ਪੰਜਾਬ ਦੀ ਸਰਕਾਰ ਆ ਉਹ ਨਿਰਪੱਖ ਨਹੀਂ ਹੈਗੀ ਇਹ ਵਿਸ਼ੇ ਤੇ। ਇਹਦਾ ਸਿੱਧਾ ਅਰਥ ਸੁਪਰੀਮ ਕੋਰਟ ਦਾ ਨਿਕਲਦਾ ਵਾ ਕਿ ਉਹ ਜਦੋਂ ਉਹ ਨਿਰਪੱਖ ਨਹੀਂ ਤੇ ਫਿਰ ਦੂਜੀਆਂ ਦੂਜੇ ਕੇ ਨਿਰਪੱਖ ਦੀ ਜਿਹੜੀ ਉਹ ਕਮੇਟੀ ਬਣਾਈ ਜਾਵੇ। ਫਿਰ ਉਹਨਾਂ ਜਿਹੜੇ ਨਿਰਪੱਖ ਨਹੀਂ ਹਰਿਆਣਾ ਤੇ ਪੰਜਾਬ ਦੀ ਸਰਕਾਰ, ਉਹਨਾਂ ਨੂੰ ਕਿਹਾ ਜਾਂਦਾ ਵੀ ਤੁਸੀਂ ਸਾਨੂੰ ਬੰਦੇ ਦਿਓ ਕਮੇਟੀ 'ਚ, ਤੇ ਉਹ ਕਿਸ ਤਰ੍ਹਾਂ ਨਿਰਪੱਖ ਹੋਣਗੇ ਵੀ? ਇਹ ਇਹ ਸਿੱਧਾ ਸਵਾਲ ਆ ਸੁਪਰੀਮ ਕੋਰਟ ਦੇ ਜੋ ਕਿਹਾ ਵਾ ਵੀ ਜਿਹੜੇ ਬੰਦੇ ਜਿਹੜੀਆਂ ਹਰਿਆਣਾ ਤੇ ਪੰਜਾਬ ਦੀਆਂ ਸਰਕਾਰਾਂ ਆਪ ਨਿਰਪੱਖ ਨਹੀਂ ਗੀਆਂ ਸੁਪਰੀਮ ਕੋਰਟ ਦੇ ਕਹਿਣ ਅਨੁਸਾਰ, ਤੇ ਜਿਹੜੇ ਉਹ ਬੰਦੇ ਨੋਮੀਨੇਟ ਕਰਨਗੀਆਂ, ਜਿਹੜੇ ਵਿਚੋਲੇ ਨੋਮੀਨੇਟ ਕਰਨਗੀਆਂ, ਉਹ ਕਿਸ ਤਰ੍ਹਾਂ ਨਿਰਪੱਖ ਹੋ ਜਾਣਗੇ ਵੀ? ਤੇ ਨਾਲੇ ਕੋਈ ਗਾਂ ਇਹ ਕੋਈ ਗਾਂ ਮੱਝ ਦਾ ਫੈਸਲਾ ਵਾ ਜਿਹੜਾ ਕਿ ਵਿਚੋਲੇ ਨੇ ਕਰਾਉਣਾ? ਸੁਪਰੀਮ ਕੋਰਟ ਕੇਂਦਰ ਸਰਕਾਰ ਨੂੰ ਕਿਉਂ ਨਹੀਂ ਕਹਿੰਦੀ ਵੀ ਉਹਨਾਂ ਦੀ ਗੱਲਬਾਤ ਕਰੋ, ਜੇ ਕੋਈ ਮਸਲਾ ਮੁੱਕਦਾ ਵਾ ਤੇ ਨਹੀਂ ਤਾਂ ਰੋਕਾਂ ਢਾਓ ਇੱਥੋਂ, ਕੋਈ ਦਿੱਲੀ ਆਉਣ। ਕਦੀ ਨਹੀਂ ਕਹਿਣਗੇ, ਕਦੀ ਨਹੀਂ ਕਹਿਣਗੇ ਮੇਰੇ ਵੀਰ। ਜਿਹੜੀਆਂ ਰੋਕਾਂ ਲੱਗੀਆਂ ਇੱਥੇ ਆੜੀਆਂ ਕੰਧਾਂ, ਜੋ ਕੁ ਹੋਇਆ ਇੱਥੇ ਸਾਰਾ ਆਪਾਂ ਜਾਣਦੇ ਆ। ਛੇ ਫਰਵਰੀ ਦੀਆਂ ਲੱਗੀਆਂ ਹੋਈਆਂ, ਆਪਾਂ ਤੇਰਾਂ ਫਰਵਰੀ ਨੂੰ ਆਏ ਆ। ਇਹ ਕਿਹੜੇ ਕਾਨੂੰਨ 'ਚ ਇਹ ਕੰਧਾਂ ਕੱਢੀਆਂ ਭਲਾ? ਇਹ ਟਿੱਪਰ, ਇਹ ਸੜਕਾਂ ਬੰਦ ਕਰਨੀਆਂ, ਇਹ ਕਿਹੜੇ ਕਾਨੂੰਨ 'ਚ? ਇਹ ਸਾਨੂੰ ਕਾਨੂੰਨ ਵਿਖਾ ਦੇਣ, ਕਿਹੜੇ ਹਿੰਦੁਸਤਾਨ ਦੇ ਸੰਵਿਧਾਨ 'ਚ ਲਿਖਿਆ ਹੋਇਆ ਕਿ ਸਰਕਾਰ ਕੰਧਾਂ ਕੱਢ ਕੇ ਜਾਂ ਕੋਈ ਵੀ ਕੰਧਾਂ ਕੱਢ ਕੇ ਕੋਈ ਰਸਤਾ ਰੋਕ ਸਕਦੇ ਲੋਕਾਂ ਦਾ? ਗੈਰ ਕਾਨੂੰਨੀ ਮੇਰੇ ਵੀਰੋ ਕਿੰਨੇ ਕੀਤੀ ਹੋਈ ਆ? ਜਿਹੜੇ ਆਂਦੇ ਕਾਨੂੰਨ ਦੇ ਰਾਖੇ ਆ, ਉਹ ਕਾਨੂੰਨ ਤੋੜ ਕੇ ਬੈਠੇ ਹੋਏ ਆ ਕੇਂਦਰ ਦੀ ਸਰਕਾਰ ਤੇ ਹਰਿਆਣਾ ਦੀ ਸਰਕਾਰ। ਉਹਨਾਂ ਨੇ ਕੀ ਕਾਰਵਾਈ ਕਰ ਰਹੀਆਂ ਅਦਾਲਤਾਂ ਦੱਸੋ? ਗੈਰ ਕਾਨੂੰਨੀ। ਇਹ ਦੱਸੋ, ਇਹ ਲੋਕਤੰਤਰ ਤੇ ਸਵਾਲ ਨਹੀਂ ਹੈ? ਸਾਡੇ ਬੰਦੇ ਵੀ ਭਰਮ ਕਈ ਖਾਂਦੇ ਆ ਵੀ ਲੋਕਤੰਤਰ ਆ ਜੀ, ਫਲਾਣਾ ਜੀ, ਢੀਂਗੜਾ ਜੀ, ਵੋਟਾਂ ਜੀ। ਉਹ ਲੋਕਤੰਤਰ ਆ, ਲੋਕਾਂ ਦੇ ਰਾਹ ਕੰਧਾਂ ਕੱਢ ਕੇ ਰੋਕ ਦੇਣ, ਇਹਨੂੰ ਲੋਕਤੰਤਰ ਕਹੋਗੇ ਤੁਸੀਂ? ਇਹ ਲੋਕਤੰਤਰ ਦਾ ਕਤਲ ਹੋ ਰਿਹਾ, ਕਤਲ।
ਕਿ ਆਪਣੇ ਲੋਕਾਂ ਨੂੰ ਆਪਣੀ ਹੱਕੀ ਮੰਗਾਂ ਲਈ ਜਿਹੜੀਆਂ ਮੰਗਾਂ ਉਹਨਾਂ ਦੀਆਂ ਵਾ, ਉਹਨਾਂ ਦੀਆਂ ਕਮੇਟੀਆਂ ਦੀਆਂ ਰਿਪੋਰਟਾਂ ਕੇਂਦਰ ਸਰਕਾਰ ਕੋਲ ਪਾਰਲੀਮੈਂਟ 'ਚ ਪਈਆਂ ਹੋਣ, ਉਹ ਆਪਣੀਆਂ ਮੰਗਾਂ ਉਠਾਉਣ ਵਾਸਤੇ ਸ਼ਾਂਤਮਈ ਤਰੀਕੇ ਨਾਲ ਦਿੱਲੀ ਜਾਣਾ ਚਾਹੁੰਦੇ ਹੋਣ ਰੋਸ ਪ੍ਰਦਰਸ਼ਨ ਕਰਨ, ਜੋ ਸੰਵਿਧਾਨ ਦਾ ਮਾੜਾ ਮੋਟਾ ਹੱਕ ਆ, ਉਹਨਾਂ ਨੂੰ ਤੁਸੀਂ ਕੰਧਾਂ ਕੱਢ ਕੇ ਰੋਕੋ ਵੀ ਇਹ ਲੋਕਤੰਤਰ ਦਾ ਕਤਲ ਹੈ ਜਾਂ ਨਹੀਂ ਕਤਲ। ਕਿਸ ਤਰ੍ਹਾਂ ਕਹਿੰਦੇ ਜਾ ਕੇ ਹਿੰਦੁਸਤਾਨ ਸਭ ਤੋਂ ਵੱਡੀ ਡੈਮੋਕ੍ਰੇਸੀ ਆ? ਜਿਹੜਾ ਬੁਰਕਾ ਪਾਇਆ ਇਹਨਾਂ ਨੇ ਆਪਣੇ ਮੂੰਹ ਤੇ ਡੈਮੋਕ੍ਰੇਸੀ ਦਾ, ਉਹ ਪੂਰੇ ਦੁਨੀਆ ਦੇ ਵਿੱਚ, ਹਿੰਦੁਸਤਾਨ ਦੇ ਵਿੱਚ ਉਹ ਲੀਰੋ ਲੀਰ ਹੋ ਚੁੱਕਾ ਮੇਰੇ ਵੀਰੋ, ਲੀਰੋ ਲੀਰ ਹੋ ਚੁੱਕਾ, ਨਕਾਬ ਮੂੰਹ ਤੋਂ ਲੱਥ ਚੁੱਕਾ ਵਾ। ਆ ਦੂਜੀ ਗੱਲ, ਆ ਦੂਸਰੀ ਗੱਲ ਕਿ ਆ ਸਨਮਾਨਿਤ ਕਰ ਰਹੇ ਆ ਜਿਨ੍ਹਾਂ ਨੇ ਸ਼ੁਭਕਰਨ ਨੂੰ ਸ਼ਹੀਦ ਕੀਤਾ, ਜਿਨ੍ਹਾਂ ਨੇ ਚਾਰ ਸੌ ਇਕੱਤੀ ਜ਼ਖਮੀ ਕੀਤੇ ਆ, ਜਿਨ੍ਹਾਂ ਨੇ ਡਰੋਨ ਚਲਾਏ ਆ, ਜਿਨ੍ਹਾਂ ਨੇ ਰਬੜਾਂ ਵਾਲੀਆਂ ਚਲਾਈਆਂ ਵਾ, ਜਿਨ੍ਹਾਂ ਨੇ ਸ਼ਾਟ ਚਲਾਈਆਂ ਵਾ, ਸ਼ਾਟ ਗੰਨਾਂ ਚਲਾਈਆਂ ਵਾ, ਜਿਨ੍ਹਾਂ ਨੇ ਐਸ ਐਲ ਆਰ ਦੇ ਫਾਇਰ ਕੀਤੇ ਲੋਕਾਂ ਦੇ, ਕਿਸਾਨਾਂ ਤੇ ਮਜ਼ਦੂਰਾਂ ਦੇ ਸ਼ਾਂਤ ਤਰੀਕੇ, ਉਹਨਾਂ ਨੂੰ ਸਨਮਾਨਿਤ ਕਰਨਾ ਛੇ ਅਧਿਕਾਰੀਆਂ ਨੂੰ, ਹਰਿਆਣੇ ਦੇ ਜਿਹੜੇ ਹਰਿਆਣਾ ਹਰਿਆਣਾ ਸਰਕਾਰ ਦੇ ਅਧਿਕਾਰੀ ਆ, ਉਹਨਾਂ ਨੂੰ ਕਰਨਾ। ਬਈ ਕੀ ਇਹ ਦੱਸੋ, ਇਹ ਕੋਈ ਲੋਕਤੰਤਰ ਆ? ਲੋਕਤੰਤਰ ਦੇ ਵਿੱਚ ਇਸ ਤਰ੍ਹਾਂ ਹੁੰਦਾ ਹੁੰਦਾ ਵਾ ਕਿ ਆਪਣਾ ਹੀ ਆਪਣੇ ਲੋਕ ਕਿਸਾਨ ਮਜ਼ਦੂਰ ਜਿਹੜਾ ਪੀੜਤ ਰਿਹਾ, ਉਹ ਆਪਣੀ ਹੱਕੀ ਮੰਗਾਂ ਲਈ ਰੋਸ ਪ੍ਰਦਰਸ਼ਨ ਕਰਨ ਦਿੱਲੀ ਰਾਜਧਾਨੀ ਦੇਸ਼ ਦੀ ਜਾਣਾ ਚਾਹੁੰਦੇ ਹੋਣ, ਉਹਨਾਂ ਨੂੰ ਗੋਲੀਆਂ ਚਲਾ ਕੇ ਮਾਰਨ, ਜ਼ਖਮੀ ਕਰਨ, ਉਹਨਾਂ ਤੇ ਤਸ਼ੱਦਦ ਕਰਨ, ਜ਼ੁਲਮ ਕਰਨ, ਜ਼ਬਰ ਕਰਨ, ਉਹਨਾਂ ਨੂੰ ਸਰਕਾਰ ਰਾਸ਼ਟਰਪਤੀ ਸਿਫਾਰਿਸ਼ ਕਰੇ, ਹਰਿਆਣੇ ਦੀ ਸਰਕਾਰ ਤੇ ਕੇਂਦਰ ਦੀ ਸਰਕਾਰ ਦੇ ਰਾਹੀਂ, ਕਿ ਇਹਨਾਂ ਨੂੰ ਮੈਡਲ ਦਿੱਤੇ ਜਾਣ। ਇਹ ਕੀ ਸਵਾਲ ਪੈਦਾ ਨਹੀਂ ਹੁੰਦਾ? ਇਹ ਲੋਕਤੰਤਰ ਚ ਹੁੰਦਾ ਭਲਾ? ਲੋਕਤੰਤਰ ਮਤਲਬ ਲੋਕਾਂ ਦਾ, ਲੋਕਾਂ ਦਾ ਰਾਜ, ਲੋਕਾਂ ਦਾ ਤੰਤਰ, ਲੋਕਾਂ ਲਈ, of the people, for the people, by the people ਹੈਗਾ ਵਾ। ਇਹ ਕੀ ਆ ਮੇਰੇ ਵੀਰੋ ਜੋ ਇਹ ਕਰ ਰਹੇ ਆ? ਸਾਨੂੰ ਇਹ ਭੁਲੇਖਾ ਕੋਈ ਨਹੀਂ ਹੈਗਾ ਕਿ ਇਹਨਾਂ ਨੇ ਇਹ ਕਰਨਾ ਸੀ, ਇਹਨਾਂ ਕਰਨਾ ਸੀ। ਜਿਹੜਾ ਇਹ ਰਾਜਤੰਤਰ ਆ, ਡੰਡਾ ਤੰਤਰ ਆ, ਇਹ ਤੋਂ ਇਹ ਆਸ ਰੱਖੀ ਜਾ ਸਕਦੀ। ਸਾਡੇ ਨੂੰ ਕੋਈ ਭੁਲੇਖਾ ਨਹੀਂ ਸੀ ਕਿ ਨਹੀਂ ਕਰਨਗੇ, ਕਰਨਗੇ ਸਾਰਾ ਕੁਝ, ਹੋਰ ਬੜਾ ਕੁਝ ਕਰਨਗੇ। ਇਹ ਕੋਈ ਨਵਾਂ ਥੋੜਾ ਕਰਨ ਲੱਗੇ ਆ, ਇਹ ਤੇ ਪਿਛਲੇ ਪਝੱਤਰ ਸਾਲਾਂ ਤੋਂ ਕਰ ਰਹੇ ਆ। ਕਿੱਥੇ ਨਹੀਂ ਕੀਤਾ ਨਾ? ਕਿੰਨੇ ਲੋਕਾਂ ਦਾ ਜ਼ੁਲਮ ਹੋਇਆ, ਜ਼ਬਰ ਹੋਇਆ ਹਿੰਦੁਸਤਾਨ ਦੇ ਵਿੱਚ, ਥਾਂ ਥਾਂ ਰੋਜ਼ ਹੋ ਰਿਹਾ ਹੈ। ਉਹਨਾਂ ਨੂੰ ਸਨਮਾਨਿਤ ਕਰ ਰਹੇ ਆ, ਉਹਨਾਂ ਦੇ ਕਾਰਵਾਈ ਕਰ ਰਹੇ ਕੋਈ?
ਇਹ ਤੋਂ ਪਹਿਲੇ ਨਹੀਂ ਕਰਦੇ ਰਹੇ, ਫਿਰ ਇਹਨਾਂ ਦਾ ਫਰਕ ਕੀ ਆ? ਜ਼ਕਰੀਆ ਖਾਨ ਨਹੀਂ ਕਰਦਾ ਰਿਹਾ, ਅਮੀਰ ਮੰਨੂ ਨਹੀਂ ਕਰਦਾ ਰਿਹਾ ਸਨਮਾਨਿਤ, ਜਿਨ੍ਹਾਂ ਨੇ ਜ਼ੁਲਮ ਤੇ ਜ਼ਬਰ ਕੀਤੇ ਆ, ਜਿਨ੍ਹਾਂ ਨੇ ਬੀਬੀਆਂ ਦੇ ਗਲਾਂ 'ਚ ਬੱਚਿਆਂ ਦੇ ਹਾਰ ਪਾਏ ਆ, ਟੋਟੇ ਕਰਾਏ ਆ, ਟੋਟੇ ਕਰਾ ਕੇ ਝੋਲੀਆਂ 'ਚ ਪਾਏ ਬੱਚੇ, ਨੇਜਿਆਂ ਤੇ ਟੰਗੇ ਆ, ਗੱਡਿਆਂ ਦੇ ਗੱਡੇ ਲੱਦ ਕੇ ਲਾਹੌਰ ਨੂੰ ਜਾਂਦੇ ਰਹੇ ਆ। ਉਹ ਨਹੀਂ, ਉਹਨਾਂ ਨੂੰ ਸਨਮਾਨਿਤ ਨਹੀਂ ਕਰਦੇ ਰਹੇ। ਜਹਾਂਗੀਰ ਨੇ ਨਹੀਂ ਕੀਤਾ, ਔਰੰਗਜ਼ੇਬ ਨੇ ਨਹੀਂ ਕੀਤੇ, ਅੰਗਰੇਜ਼ਾਂ ਨੇ ਕੀਤੇ, ਤੇ ਫਿਰ ਇਹ ਕਰ ਰਿਹਾ ਤੇ ਫਿਰ ਕੀ ਫਰਕ ਹੈ ਬਈ? ਕੀ ਫਰਕ ਹੈ? ਇਹ ਕੀ ਖਾਸਾ ਵਾ, ਇਹ ਕੀ ਖਸਲ ਤੇ ਇਹਨਾਂ ਦੀ ਖਸਲ ਸਮਝਣੀ ਲੋੜ ਆ। ਇਹਨਾਂ ਦੀ ਖਸਲ ਸਮਝ ਲਓ। ਇਹ ਕਰਨਗੇ ਸਾਰਾ ਕੁਝ, ਕਰਨ ਦੇ ਉਹਨਾਂ ਨੂੰ ਜੋ ਕਰਦੇ ਆ, ਕਰਨ ਸਨਮਾਨ ਕਰੋ ਜਿਹਦਾ ਸਨਮਾਨ ਕਰਨਾ। ਹੋਰ ਤੁਹਾਡੇ ਤੋਂ ਕੀ ਜਿਹੜਾ ਰੱਖੀ ਜਾ ਸਕਦੀ ਉਮੀਦ ਵੀ ਕੀ ਰੱਖੀ ਜਾ ਸਕਦੀ ਆ? ਕਰੋ ਕਰੋ, ਲੋਕ ਵੇਖਣਗੇ, ਲੋਕ ਵੇਖਣਗੇ ਕਿ ਜਿਨ੍ਹਾਂ ਨੇ ਤੁਸੀਂ ਸਨਮਾਨ ਕਰ ਰਹੇ ਜੋ, ਇਹਨਾਂ ਨਾਲ ਕਿਸ ਤਰ੍ਹਾਂ ਨਜਿੱਠਣਾ ਤੇ ਤੁਹਾਡੇ ਨਾਲ ਕਿਸ ਤਰ੍ਹਾਂ ਨਜਿੱਠਣਾ, ਲੋਕ ਤੈਅ ਕਰਨਗੇ ਆਉਣ ਵਾਲੇ ਸਮੇਂ 'ਚ। ਕਰਦੇ ਹੁੰਦੇ ਆ, ਅੱਜ ਨਵਾਂ ਨੀਗਾ, ਇਤਿਹਾਸ 'ਚ ਕਰਦੇ ਰਹੇ ਆ। ਇਸ ਦੇ ਨਾਲ ਆ ਜਿਹੜਾ ਆ ਗੱਲ ਆ ਰਹੀ ਹੈ ਕਿ ਪਾਰਲੀਮੈਂਟ ਦੇ ਵਿੱਚ ਆ ਪਾਰਲੀਮੈਂਟ ਜਿਹੜੀ ਗੋਲ ਪਰਬਤ, ਜਿੱਥੇ ਤੁਹਾਡੇ ਵਿਰੁੱਧ ਨੀਤੀਆਂ ਬਣਦੀਆਂ ਮੇਰੇ ਵੀਰੋ, ਜਿੱਥੇ ਤੁਹਾਡੇ ਹੱਕ ਕੁਚਲੇ ਜਾਂਦੇ ਆ, ਜਿੱਥੇ ਤੁਹਾਡੇ ਅਰਮਾਨ ਖੋਏ ਜਾਂਦੇ ਆ, ਜਿੱਥੇ ਤੁਹਾਡੀਆਂ ਜ਼ਮੀਨਾਂ ਖੋਹਣ ਦੇ ਫੈਸਲੇ ਹੁੰਦੇ ਆ, ਜਿੱਥੇ ਤੁਹਾਡੀ ਤਬਾਹੀ ਦੇ ਫੈਸਲੇ ਹੁੰਦੇ ਆ, ਜਿੱਥੇ ਤੁਹਾਡਾ ਬੋਟੀਆਂ ਤੁਹਾਡੀਆਂ ਬੋਟੀਆਂ ਨੋਚੀਆਂ ਜਾਂਦੀਆਂ, ਤੁਹਾਡਾ ਲਹੂ ਪੀਤਾ ਜਾਂਦਾ, ਉਸ ਪਾਰਲੀਮੈਂਟ ਦੇ ਵਿੱਚ ਖੜ ਕੇ ਸ਼ਿਵਰਾਜ ਚੌਹਾਨ ਨੇ ਵਿਰੋਧੀ ਪਾਰਟੀਆਂ ਨੂੰ ਮਿਲ ਕੇ ਆਏ ਸਾਡੇ ਆਗੂ ਸਾਹਿਬਾਨ, ਉੱਥੇ ਕਹਿ ਕੇ ਆਏ ਵੀ ਆਪਣਾ ਪ੍ਰਾਈਵੇਟ ਮੈਂਬਰ ਬਿੱਲ ਲੈ ਕੇ ਆਇਓ। ਲਿਆਂਦਾ ਕਿਸੇ ਨੇ? ਨਹੀਂ ਲਿਆਉਣਗੇ। ਹਾਸਾ ਉਹਨਾਂ ਦਾ ਕੋਈ ਫਰਕ ਨਹੀਂ ਹੈਗਾ, ਸਾਰੇ ਇੱਕ ਆ। ਜਦੋਂ ਉੱਥੇ ਗੱਲ ਮਾੜ ਮਾੜੀ ਮੋਟੀ ਉਠਾਈ ਵਿਰੋਧੀ ਪਾਰਟੀ ਵਾਲਿਆਂ ਨੇ ਐਮਐਸਪੀ ਦੇ ਗਰੰਟੀ ਦੇ ਕਾਨੂੰਨ ਦੀ, ਡਾਕਟਰ ਸਵਾਮੀਨਾਥਨ ਦੀ, ਤੇ ਸ਼ਿਵਰਾਜ ਚੌਹਾਨ ਕੀ ਬੋਲਦਾ? ਸ਼ਿਵਰਾਜ ਚੌਹਾਨ ਖੇਤੀਬਾੜੀ ਮੰਤਰੀ ਕੀ ਬੋਲਦਾ ਸੁਣੋ। ਉਹ ਕਹਿੰਦਾ ਅਸੀਂ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਨਹੀਂ ਦੇਣਾ।
ਨਹੀਂ ਦੇ ਸਕਦੇ। ਅਸੀਂ ਡਾਕਟਰ ਸਵਾਮੀਨਾਥਨ ਕਮੇਟੀ ਦੀ ਰਿਪੋਰਟ ਲਾਗੂ ਨਹੀਂ ਕਰ ਸਕਦੇ। ਕਿਉਂ ਨਹੀਂ ਕਰ ਸਕਦੇ, ਇਹ ਵੀ ਦੱਸਦਾ ਤੁਹਾਨੂੰ। ਕਿਉਂ ਨਹੀਂ ਕਰ ਆਂਦਾ, ਕਿਉਂ ਨਹੀਂ ਕਰ ਸਕਦੇ, ਇਹ ਵੀ ਉਹਨੇ ਦੱਸਿਆ। ਜਿਹੜਾ ਇੱਥੇ ਸਾਡੇ ਆਗੂ ਸਾਹਿਬਾਨ ਤਾਂ ਮੈਂ ਤੁਹਾਨੂੰ ਕਈ ਵਾਰ ਦੱਸ ਕੇ ਗਿਆ ਹਾਂ। ਕੀ ਦੱਸਦਾ ਸ਼ਿਵਰਾਜ ਚੌਹਾਨ? ਸ਼ਿਵਰਾਜ ਚੌਹਾਨ ਕਹਿੰਦਾ ਵੀ ਭਾਈ ਡਬਲਯੂ ਟੀ ਓ ਦੇ ਵਿੱਚ, ਵਿਸ਼ਵ ਵਪਾਰ ਸੰਸਥਾ ਦੇ ਅੱਗੇ ਗੋਡੇ ਟੇਕ ਕੇ ਮਨਮੋਹਨ ਸਿੰਘ ਜਿਹੜਾ ਸਾਬਕਾ ਪ੍ਰਧਾਨ ਮੰਤਰੀ ਦੇਸ਼ ਦਾ, ਲਿਖ ਕੇ ਦੇ ਕੇ ਆਇਆ ਕਿ ਅਸੀਂ ਮੰਡੀਆਂ ਤੋੜਾਂਗੇ, ਅਸੀਂ ਮੰਡੀਆਂ ਕਾਰਪੋਰੇਟ ਦੇ ਹਵਾਲੇ ਕਰਾਂਗੇ, ਖੇਤੀ ਮੰਡੀਆਂ ਹਿੰਦੁਸਤਾਨ ਦੀਆਂ, ਪੰਜਾਬ ਦੀਆਂ, ਤੇ ਅਸੀਂ ਜਿਹੜੀ ਜ਼ਮੀਨ ਆ ਉਹ ਕਾਰਪੋਰੇਟ ਦੇ ਹਵਾਲੇ ਕਰਾਂਗੇ, ਸੱਠ ਕਰੋੜ ਕਿਸਾਨ ਦੇਸ਼ ਦੇ ਖੇਤੀ ਚੋਂ ਬਾਹਰ ਕਰਾਂਗੇ, ਸਸਤੀ ਲੇਬਰ ਚ ਤਬਦੀਲ ਕਰਾਂਗੇ। ਲਿਖ ਕੇ ਦਿੱਤਾ ਆ, ਲਿਖ ਕੇ ਦਿੱਤਾ ਆ ਮਨਮੋਹਨ ਸਿੰਘ ਨੇ। ਉਹਦੇ ਉੱਤੇ ਸਾਈਨ ਮੋਦੀ ਹੋਣਾਂ ਦੇ ਹੋਏ ਹੋਏ ਦਸ ਸਾਲ ਉਹਨੂੰ ਹੋ ਗਏ। ਆਹ ਵਜ੍ਹਾ ਦੱਸੀ ਉਹਨੇ। ਇਹ ਵਜ੍ਹਾ ਤਾਂ ਅਸੀਂ ਤੁਹਾਨੂੰ ਉਦੋਂ ਹੀ ਦੱਸ ਰਹੇ ਆ, ਜਦੋਂ ਤੁਹਾਨੂੰ ਇੱਥੇ ਲਿਆਂਦਾ ਸੀ ਉਦੋਂ ਵੀ ਮੈਂ ਦੱਸ ਕੇ ਲਿਆਂਦਾ ਸੀ ਭਈ ਆਹ ਵਾ ਇਹ ਲੜਾਈ ਕੱਲੇ ਦੇਸ਼ ਦੇ ਹਾਕਮਾਂ ਨੇ ਨਹੀਂ, ਜਿਹੜੇ ਸੇਵਾਦਾਰ ਬਣ ਕੇ ਬੈਠੇ ਹੋਏ ਆ, ਜਿਹੜੇ ਦਲਾਲੀ ਕਰਦੇ ਆ ਕਾਰਪੋਰੇਟ ਦੀ, ਉਹਨਾਂ ਸਾਮਰਾਜੀ ਸੰਸਥਾਵਾਂ ਦੀ, ਸਿਰਫ ਉਹਨਾਂ ਨਾਲ ਲੜਾਈ ਨਹੀਂ, ਉਹਨਾਂ ਤੋਂ ਅੱਗੇ ਕਿਤੇ ਲੜਾਈ ਆ। ਜਿਹੜੇ ਕਾਰਪੋਰੇਟ ਆ ਦੇਸੀ ਵਿਦੇਸ਼ੀ, ਉਹਨਾਂ ਦੇ ਮਗਰ ਸਾਮਰਾਜੀ ਸੰਸਥਾਵਾਂ ਖਲੋ ਸੰਸਥਾਵਾਂ ਖਲੋਤੀਆਂ ਹੋਈਆਂ, ਮੁਦਰਾ ਫੰਡ, ਡਬਲਯੂ ਟੀ ਓ, ਵਿਸ਼ਵ ਬੈਂਕ, ਅਮਰੀਕੀ ਸਾਮਰਾਜ, ਉਹ ਖੜਾ ਵਾ ਮੇਰੇ ਵੀਰੋ। ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਨਾਲ ਮੋਦੀ ਚੱਲ ਰਿਹਾ, ਮਨਮੋਹਨ ਤੋਂ ਪਹਿਲਾਂ ਚੱਲਦਾ ਰਿਹਾ, ਉਹ ਤੋਂ ਪਹਿਲਾਂ ਜਿੰਨੇ ਚੱਲਦੇ ਰਹੇ ਆ, ਜਿਨ੍ਹਾਂ ਨੇ ਤੁਹਾਡੀਆਂ ਬੇੜੀਆਂ ਮਿਲੀਆਂ ਹੁਣ ਤੱਕ। ਤੇ ਜਿਹੜਾ ਗਾਂਹ ਕੋਈ ਆਊਗਾ, ਗਾਂਹ ਮੋਦੀ ਦੇ ਥਾਂ ਤੇ ਕੱਲ੍ਹ ਨੂੰ ਕੋਈ ਹੋਰ ਆ ਜਾਏ, ਉਹ ਵੀ ਉਸੇ ਲੀਹ ਤੇ ਚੱਲੂਗਾ। ਕੋਈ ਭੁਲੇਖਾ ਨਹੀਂ ਹੋਣਾ ਚਾਹੀਦਾ। ਪੰਜਾਬ 'ਚ ਬਾਦਲ ਸੀ ਕਾਰਪੋਰੇਟ ਦਾ ਦਲਾਲ ਸੀ, ਅਮਰਿੰਦਰ ਸਿੰਘ ਕਾਰਪੋਰੇਟ ਦਾ ਦਲਾਲ ਸੀ, ਆੜਾ ਬੈਠਾ ਨਾਚਾ ਜਿਹਾ ਇਹ ਵੀ ਕਾਰਪੋਰੇਟ ਦਾ ਦਲਾਲ ਆ। ਕੀ ਭੁਲੇਖਾ ਸਾਨੂੰ ਕੋਲ ਹੈ? ਕੀ ਇਹ ਕਰੂਗਾ? ਇਹਦੇ ਇੱਥੇ ਲਾਇਆ ਜੋ ਨਾ, ਇਹਦੇ ਘਰ ਲਾਗੇ ਜਾ ਕੇ ਲਾਉਂਦੇ ਨੇ ਤਾਂ ਵੀ ਜਰ ਲੈਣਾ ਸੀ, ਉੱਥੇ ਲਾਉਂਦੇ ਨਾ ਨਾਕਾ, ਇਹਨੇ ਉੱਥੇ ਵੀ ਜਰ ਲੈਣਾ ਸੀ। ਇਹਦੇ ਪੱਲੇ ਕੀ ਹੈ? ਇਸ ਕਰਕੇ ਇਹਨਾਂ ਨੂੰ ਸਮਝੋ, ਇਹ ਮੇਰੇ ਵੀਰੋ ਸਕੇ ਭਰਾ ਵਾ, ਸਕੇ ਭਰਾ ਤੁਹਾਡੀ ਲੁੱਟ ਦੇ ਵਿੱਚ ਸ਼ਾਮਲ ਆ। ਤੁਹਾਡੀ ਲੁੱਟ ਨਹੀਂ ਕਰਦੇ, ਤੁਹਾਨੂੰ ਕੁੱਟਦੇ ਆ। ਤੁਹਾਡਾ ਸਾਰਾ ਆਉਣ ਵਾਲਾ ਸੱਭਿਆਚਾਰ, ਆਉਣ ਵਾਲਾ ਵਿਰਸਾ ਤਬਾਹ ਕਰਨ ਤੇ ਤੁਲੇ ਹੋਏ ਆ, ਤੁਹਾਡੇ ਬੱਚੇ ਤਬਾਹ ਕਰਨ ਤੇ ਤੁਲੇ ਹੋਏ ਆ।
ਜਿਹੜਾ ਸ਼ਿਵਰਾਜ ਚੌਹਾਨ ਬੋਲਿਆ, ਅਗਲੇ ਦਿਨ ਮੋਦੀ ਬੋਲਿਆ ਉੱਥੇ ਪਾਰਲੀਮੈਂਟ 'ਚ। ਕੀ ਬੋਲਦਾ ਵਾ ਮੋਦੀ? ਕੀ ਬੋਲਦਾ ਮੋਦੀ? ਕੀ ਬੋਲਦਾ ਵਾ ਮੋਦੀ? ਬੋਲਦਾ ਕਿ ਅਸੀਂ ਬਜਟ ਦੇ ਵਿੱਚ ਛੋਟਾਂ ਦਿੱਤੀਆਂ ਜਿਹੜੀਆਂ ਪੂੰਜੀ ਨਿਵੇਸ਼ ਵਾਸਤੇ, ਪੂੰਜੀ ਨਿਵੇਸ਼ ਵਾਸਤੇ ਛੋਟਾਂ ਦਿੱਤੀਆਂ ਬਾਹਰਲੇ ਨਿਵੇਸ਼ਕਾਰਾਂ ਨੂੰ, ਕਾਰਪੋਰੇਟਾਂ ਨੂੰ, ਸਨਅਤਕਾਰਾਂ ਨੂੰ, ਇੱਥੇ ਸਾਡੇ ਦੇਸ਼ 'ਚ ਆਣ ਕੇ ਆਪਣਾ ਪੂੰਜੀ ਨਿਵੇਸ਼ ਕਰੋ। ਐ ਕਰਕੇ ਆਵਾਜ਼ਾਂ ਅਸੀਂ ਵਾਹੀ ਜਿਹੜੀਆਂ ਛੋਟਾਂ ਦਿੱਤੀਆਂ ਵਾ। ਪ੍ਰਧਾਨ ਮੰਤਰੀ ਬੋਲ ਰਿਹਾ ਕਿ ਸਾਡੇ ਦੇਸ਼ 'ਚ ਬਹੁਤ ਮੌਕੇ ਆ, ਆਓ ਲੁੱਟੋ ਦੇਸ਼ ਦੇ ਖਜ਼ਾਨੇ ਸਾਰੇ, ਲੈ ਜਾਓ ਲੁੱਟ ਕੇ ਸੋਨਾ ਚਾਂਦੀ ਲੋਹਾ, ਲੈ ਜਾਓ ਲੁੱਟ ਕੇ ਬਾਕਸਾਈਡ ਦੀਆਂ ਖਾਣਾਂ, ਲੈ ਜਾਓ ਲੁੱਟ ਕੇ ਜੰਗਲ ਜ਼ਮੀਨ, ਲੈ ਜਾਓ ਜੋ ਸੋਨਾ ਚਾਂਦੀ ਆ, ਲੈ ਜਾਓ ਸਭ ਲੁੱਟ ਕੇ। ਕਰ ਲਓ ਆਣ ਕੇ ਜਨਤਕ ਅਦਾਰਿਆਂ ਦੇ ਕਬਜ਼ੇ, ਕਰ ਲਓ ਰੇਲਵੇ ਦੇ ਕਬਜ਼ੇ, ਕਰ ਲਓ ਬੀਮਾ ਬੀਮਾ ਕੰਪਨੀ ਦੇ ਕਰਜ਼ੇ ਐਲ I C ਤੇ, ਕਰ ਲਓ ਸੜਕਾਂ ਦੇ ਕਬਜ਼ੇ, ਕਰ ਲਓ ਬਿਜਲੀ ਦੇ ਕਬਜ਼ੇ, ਕਰ ਲਓ ਸਕੂਲਾਂ ਤੇ ਹਸਪਤਾਲਾਂ ਦੇ ਕਬਜ਼ੇ ਕਰਾਤੇ ਆ, ਪਹਿਲਾਂ ਹੀ ਕਰਾਤੇ ਹੋਏ ਆ, ਬਾਕੀ ਰਹਿੰਦੇ ਵੀ ਕਰ ਲਓ। ਆਹ ਆਵਾਜ਼ਾਂ ਮਾਰ ਰਿਹਾ ਮੇਰੇ ਵੀਰੋ, ਆਹ ਆਵਾਜ਼ਾਂ ਮਾਰ ਰਿਹਾ। ਕਾਰਪੋਰੇਟ ਸਿਸਟਮ ਜਿਹੜਾ ਵਾ ਉਹਨੂੰ ਤੁਹਾਡੇ ਦੇਸ਼ 'ਚ ਲਾਗੂ ਕਰਤਾ, ਪੂਰੀ ਦੁਨੀਆ 'ਚ ਕੀਤਾ। ਪਹਿਲਾਂ ਬੰਦਿਆਂ ਨੂੰ ਕੀ ਬਣਾਤਾ? ਸਾਡੇ ਗੁਰੂ ਸਾਹਿਬ ਆਂਦੇ ਬੰਦੇ ਮਨੁੱਖ ਬਣਾਉਣੇ ਆ, ਉਹਨਾਂ ਕੀ ਬਣਾਇਆ? ਪਹਿਲੇ ਪੰਜ ਸੌ ਸਾਢੇ ਪੰਜ ਸੌ ਸਾਲ 'ਚ ਜਾਂ ਤੀਹ ਸਾਲ ਤੋਂ ਚਾਲੀ ਸਾਲ ਤੋਂ ਨੱਬੇ ਤੋਂ ਬਾਅਦ ਜਿਹੜੀਆਂ ਉਦਾਰੀਕਰਨ ਦੀਆਂ, ਨਿੱਜੀਕਰਨ ਦੀਆਂ, ਸੰਸਾਰੀਕਰਨ ਦੀਆਂ ਨੀਤੀਆਂ ਤੁਹਾਡੇ ਲਾਗੂ ਕੀਤੀਆਂ ਮਨਮੋਹਨ ਸਿੰਘ ਨੇ, ਉਹ ਤੇ ਸਭ ਚੱਲ ਰਹੇ ਆ। ਇਹਨਾਂ ਨੇ ਕੀ ਬਣਾਤਾ ਤੁਹਾਡਾ? ਇਹਨਾਂ ਨੇ ਮੇਰੇ ਵੀਰੋ ਜਿਹੜਾ ਸੱਭਿਆਚਾਰ ਪੈਦਾ ਕਰਤਾ, ਖਪਤ ਸੱਭਿਆਚਾਰ, ਖਪਤ ਸੱਭਿਆਚਾਰ ਜਿਨ੍ਹਾਂ ਨੇ ਤੁਹਾਡਾ ਸਾਰਾ ਕੁਝ ਤਬਾਹ ਕਰਤਾ। ਬੰਦੇ ਨੂੰ ਕੀ ਬਣਾਤਾ? ਪਸ਼ੂ ਬਣਾਤਾ, ਪਸ਼ੂ ਜਾਨਵਰ ਬਣਾਤਾ, ਪਸ਼ੂ ਬਣਾਤਾ, ਜਿਹਨੂੰ ਕੋਈ ਸੋਝ ਨਹੀਂ, ਜਿਹਦਾ ਕੰਮ ਕੀ ਆ? ਖਾਣਾ, ਖਾਣਾ, ਸੌਣਾ ਤੇ ਨਾਲ ਕੀ ਖਾਣਾ, ਖਾਣਾ, ਸੌਣਾ ਤੇ ਹੱਗਣਾ, ਇਹ ਤੋਂ ਬਗੈਰ ਕੋਈ ਕੰਮ ਨਹੀਂ ਬੰਦੇ ਦਾ ਰਹਿਣ ਦਾ। ਪਸ਼ੂ ਬਣਾਤਾ, ਪਸ਼ੂ, ਪਸ਼ੂ ਬਿਰਤੀ ਪੈਦਾ ਕਰਤੀ। ਉਹਨੂੰ ਕਿਸੇ ਨਾਲ ਕੋਈ ਲਿਹਾਜ਼ ਨਹੀਂ, ਕੋਈ ਉਹਦਾ ਭਾਈਚਾਰਾ ਨਹੀਂ, ਕੋਈ ਕਿਸੇ ਦਾ ਦੁੱਖ ਨਹੀਂ। ਉਹ ਸਵਾਰਥ ਬਣਾਤਾ, ਸਵਾਰ ਸਵਾਰਥੀ ਬਣਾਤਾ, ਦੂਜੇ ਨੂੰ ਲੁੱਟ ਕੇ ਮੇਰੇ ਘਰ ਆ ਜਾ ਸਾਰਾ ਕੁਝ। ਜਿਹੜਾ ਗੁਰੂ ਸਾਹਿਬ ਕੀ ਸਿਖਾਉਂਦੇ ਆ? ਉਹ ਸਿਖਾਉਂਦੇ ਆ ਵੀ ਸਾਡਾ ਜਿਹੜਾ, ਸਾਡੇ ਜਿਹੜੇ ਸਿੱਖ ਆ ਜਾਂ ਸਾਡੇ ਜਿਹੜੇ ਸਿੰਘ ਆ ਜਾਂ ਜਿਹੜੇ ਲੋਕ ਆ ਸਾਨੂੰ ਮੰਨਣ ਵਾਲੇ, ਸਾਡੀ ਵਿਚਾਰਧਾਰਾ ਨੂੰ, ਸਾਡੇ ਫਲਸਫੇ ਨੂੰ, ਗੁਰੂ ਸਾਹਿਬ ਦੇ ਨੂੰ, ਉਹ ਕਿਹੋ ਜਿਹੇ ਹੋਣਗੇ? ਉਹ ਹੋਣਗੇ ਕਿਰਤ ਕਰਨਗੇ, ਕਿਰਤ ਕਰਕੇ ਵੰਡ ਕੇ ਛਕਣਗੇ, ਨਾਮ ਜਪਣਗੇ, ਗਿਆਨ ਪ੍ਰਾਪਤ ਕਰਨਗੇ। ਗੁਰੂ ਸਾਹਿਬ ਆ ਕਹਿ ਰਹੇ ਆ, ਉਹ ਕਹਿੰਦੇ ਲੋਕਾਂ ਦੀ ਕਿਰਤ ਲੁੱਟ ਕੇ ਸਾਡੇ ਘਰ ਆ ਜੇ। ਆ ਸੱਭਿਆਚਾਰ ਤੁਹਾਡੇ ਦੇਸ਼ 'ਚ ਪੈਦਾ ਕਰਤਾ।
ਮਸ਼ੀਨ ਬਣਾਤੇ ਬੰਦੇ, ਤੁਹਾਡੇ ਬੱਚਿਆਂ ਨੂੰ, ਤੁਹਾਡੇ ਸੱਭਿਆਚਾਰ ਨੂੰ, ਤੁਹਾਡੇ ਗੁਰੂਆਂ ਨੂੰ, ਤੁਹਾਡੇ ਦੇਸ਼ ਭਗਤਾਂ ਨੂੰ ਤੋੜ ਕੇ ਰੱਖਤਾ, ਤੁਹਾਡੀ ਬੋਲੀ ਤਬਾਹ ਕਰਤੀ, ਤੁਹਾਡਾ ਸਾਰਾ ਕੁਝ ਤਬਾਹ ਕਰਤਾ, ਪਾਣੀ ਤਬਾਹ ਕਰਤਾ, ਹਵਾ ਤਬਾਹ ਕਰਤੀ, ਧਰਤੀ ਤਬਾਹ ਕਰਤੀ। ਪੰਜ ਚੀਜ਼ਾਂ ਗੁਰੂ ਸਾਹਿਬ ਕਹਿੰਦੇ ਆ, ਪੰਜ ਚੀਜ਼ਾਂ, ਪੰਜ ਚੀਜ਼ਾਂ ਕਹਿੰਦੇ ਆ ਗੁਰੂ ਸਾਹਿਬ ਬੰਦੇ ਦੇ ਜਿਊਣ ਲਈ ਚਾਹੀਦੀਆਂ ਸਿਰਫ ਪੰਜ ਚੀਜ਼ਾਂ। ਉਹ ਕੁਦਰਤੀ ਚੀਜ਼ਾਂ ਵਾ। ਕੁਦਰਤੀ ਲੋੜਾਂ ਕੀ ਆ? ਕੁਦਰਤੀ ਲੋੜਾਂ ਕੀ ਆ ਬੰਦੇ ਦੀਆਂ? ਬੰਦੇ ਦੀਆਂ ਕੁਦਰਤੀ ਲੋੜਾਂ ਕੀ ਆ? ਸਿਰਫ ਪੰਜ ਚੀਜ਼ਾਂ ਵਾ। ਸ਼ੁੱਧ ਖਾਣਾ, ਸ਼ੁੱਧ ਹਵਾ, ਸ਼ੁੱਧ ਧਰਤੀ, ਸ਼ੁੱਧ ਪਾਣੀ, ਸ਼ੁੱਧ ਔਰਤ ਮਰਦ ਦਾ ਰਿਸ਼ਤਾ। ਇਹ ਪੰਜ ਚੀਜ਼ਾਂ ਜ਼ਰੂਰੀ ਆ ਬੰਦੇ ਵਾਸਤੇ। ਅੱਜ ਕੀ ਆ? ਗੈਰ ਕੁਦਰਤੀ ਲੋੜਾਂ ਬੰਦੇ 'ਚ ਪੈਦਾ ਕਰਤੀਆਂ ਉਹਨਾਂ ਨੇ। ਗੈਰ ਕੁਦਰਤੀ ਲੋੜਾਂ ਦੇ ਨਾਲ ਅਸੀਂ ਮਨ ਦੀ ਜਿਹੜੀ ਚੈਨ ਗਵਾ ਲਈ, ਮਨ ਦੀ ਸ਼ਾਂਤੀ ਗਵਾ ਲਈ, ਸਭ ਕੁਝ ਤਬਾਹ ਕਰ ਲਿਆ, ਬਿਮਾਰ ਹੋ ਗਏ, ਕਿਰਤ ਛੁਡਾਤੀ ਸਾਡੀ, ਮਸ਼ੀਨੀਕਰਨ ਕਰਤਾ। ਇਹ ਪਹਿਲੇ ਹਰੇ ਇਨਕਲਾਬ ਜਿਹੜਾ ਲੈ ਕੇ ਆਏ ਆ, ਜਿਹਨੂੰ ਰਸਾਇਣਿਕ ਖੇਤੀ ਮਾਡਲ ਕਹਿੰਦੇ ਆ, ਕਾਰਪੋਰੇਟ ਖੇਤੀ ਮਾਡਲ ਆ, ਉਹਨੇ ਤਬਾਹੀ ਕੀਤੀ, ਸਾਡਾ ਸਾਰਾ ਕੁਝ ਤੋੜਤਾ ਪਿੰਡਾਂ 'ਚ, ਸਾਡਾ ਭਾਈਚਾਰਾ ਤੋੜਤਾ, ਸਾਡਾ ਸਾਰਾ ਕੁਝ ਤੋੜਤਾ, ਸਾਨੂੰ ਤਬਾਹ ਕਰਤਾ। ਗਾਂਹ ਤਬਾਹ ਕਰਕੇ ਕੀ ਕਰਨਗੇ? ਤੁਹਾਡੇ ਸਾਰੇ ਕਾਹੇ ਤੇ ਕਬਜ਼ੇ ਕਰਨੇ ਆ, ਜ਼ਮੀਨ ਤੇ ਕਬਜ਼ਾ ਕਰਨ ਦੀ ਤਿਆਰੀ, ਤੁਹਾਡੇ ਜ਼ਮੀਨ ਤੇ ਕਬਜ਼ਾ ਕਰਨ ਦੀ। ਐਸ ਕਰਕੇ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਨਹੀਂ ਬਣ ਰਿਹਾ। ਐਸ ਕਰਕੇ ਇਹ ਸਾਰਾ ਪ੍ਰਬੰਧ ਕਿਸਾਨ ਤੇ ਮਜ਼ਦੂਰ ਤੇ ਹਿੰਦੁਸਤਾਨ ਦੇ ਵਿਰੁੱਧ ਚੱਲ ਰਿਹਾ ਵਾ। ਅੱਜ ਲੋੜ ਕੀ ਆ ਸਾਨੂੰ? ਅੱਜ ਲੋੜ ਕੀ ਆ? ਇਹਨਾਂ ਗੱਲਾਂ ਨੂੰ ਸਮਝਣ ਦੀ ਲੋੜ ਆ, ਇਸ ਕਾਰਪੋਰੇਟ ਨੂੰ ਸਮਝਣ ਦੀ ਲੋੜ ਆ, ਇਹ ਦੇਸ਼ ਦੇ ਹਾਕਮਾਂ ਨੂੰ, ਦਲਾਲਾਂ ਨੂੰ ਸਮਝਣ ਦੀ ਲੋੜ ਆ। ਮੇਰੇ ਵੀਰੋ, ਇਹਦੇ ਖਿਲਾਫ ਕੀ ਕਰਨਾ ਪਊਗਾ? ਕਿੱਥੇ ਜਾਣਾ ਪਊਗਾ? ਕੀ ਇਲਾਜ ਆ ਸਾਡੇ ਕੋਲ? ਕਿਹੜੀ ਗਰਾਊਂਡ ਆ ਸਾਡੇ ਕੋਲ? ਗਰਾਊਂਡ ਆ ਪਿੰਡ। ਸਾਨੂੰ ਪਿੰਡਾਂ 'ਚ ਜਾਣਾ ਪਊਗਾ, ਸਾਨੂੰ ਪਿੰਡਾਂ 'ਚ ਜਾਣਾ ਪਊਗਾ, ਸਾਨੂੰ ਪਿੰਡਾਂ ਜਿੱਥੇ ਲੋਕ ਰਹਿੰਦੇ ਆ, ਜਿਨ੍ਹਾਂ ਦਾ ਸਾਰਾ ਕੁਝ ਵਾਪਰ ਰਿਹਾ ਵਾ, ਜਿਨ੍ਹਾਂ ਦਾ ਸਾਰਾ ਕੁਝ ਤਬਾਹ ਹੋ ਰਿਹਾ ਵਾ, ਉਹਨਾਂ ਜਾਣਾ ਪਊਗਾ। ਉੱਥੇ ਪਿੰਡਾਂ 'ਚ ਕਿਸਾਨਾਂ, ਮਜ਼ਦੂਰਾਂ, ਨੌਜਵਾਨ, ਬੀਬੀਆਂ, ਕਸਬਿਆਂ ਜਾ ਕੇ ਉਹਨਾਂ ਨੂੰ ਜਾਗਰਤ ਕਰਕੇ, ਉਹਨਾਂ ਦੀਆਂ ਕਮੇਟੀਆਂ ਬਣਾ ਕੇ ਉਹਨਾਂ ਦੀਆਂ ਕੰਧਾਂ ਪਿੰਡਾਂ 'ਚ ਕਰਨੀਆਂ ਪੈਣਗੀਆਂ, ਕੰਧਾਂ, ਮਨੁੱਖੀ ਕੰਧਾਂ ਕਰਨੀਆਂ ਪੈਣਗੀਆਂ, ਕਿਲ੍ਹਾ ਬਣਾਉਣਾ ਪੈਣਗੀਆਂ ਪਿੰਡਾਂ 'ਚ। ਉਹ ਕਿਲ੍ਹਾ ਬਣਾਓ, ਉੱਥੇ ਪਿੰਡਾਂ ਜਾ ਕੇ ਉਹਨਾਂ ਨੂੰ ਤੰਦਰੁਸਤ ਕਰੋ ਤੇ ਮੋਰਚੇ ਨੂੰ ਮਜ਼ਬੂਤ ਕਰਨ ਵਾਸਤੇ ਇੱਧਰ ਨੂੰ ਜਾਓ। ਵੀਰਾਂ ਕੱਤੋ, ਐਸ ਮੋਰਚੇ ਨੇ ਬਹੁਤ ਕੁਝ ਨਵਾਂ ਕਰਤਾ, ਬਹੁਤ ਕੁਝ ਨਿਖੇੜਤਾ, ਬਹੁਤ ਇਤਿਹਾਸ ਸਿਰਜਤਾ, ਬਹੁਤ ਜ਼ਿਆਦਾ। ਜਿਹੜਾ ਮੇਰੇ ਵੀਰੋ, ਜਿਹੜੇ ਲੜਨ ਵਾਲੇ ਸੀ ਉਹ ਇੱਕ ਬੰਨੇ ਕਰ ਕਰ ਦੇਣੇ ਆ, ਜਿਹੜੇ ਅਜੇ ਵੀ ਭੱਜਣ ਵਾਲੇ ਆ ਉਹ ਇੱਕ ਬੰਨੇ ਕਰ ਦੇਣੇ ਆ, ਜਿਹੜੇ ਗੋਡਿਆਂ ਸਿਰ ਤੇ ਕੇ ਬੈਠੇ ਆ ਉਹ ਮੇਰੇ ਵੀਰੋ ਇੱਕ ਪਾਸੇ ਹੋ ਜਾਣੇ ਆ। ਬਹੁਤ ਨਿਖੇੜੇ ਹੋਣੇ ਦੇਸ਼ ਭਰ ਚ, ਬਹੁਤ ਦਿਨ ਖੜੇ ਹੋਣੇ ਆ, ਨਵੀਆਂ ਸਭਾ ਤਿਆਰ ਹੋਣੀਆਂ ਵਾ, ਨਵੇਂ ਲੀਡਰ ਤਿਆਰ ਹੋਣੇ ਆ। ਸਾਨੂੰ ਕਿਸਾਨਾਂ 'ਚ, ਮਜ਼ਦੂਰਾਂ 'ਚ, ਦਲਿਤਾਂ 'ਚ, ਸਾਨੂੰ ਆਦੀਵਾਸੀਆਂ 'ਚ, ਪੜ੍ਹੇ ਲੋਕਾਂ 'ਚ ਜਾਣਾ ਪਊਗਾ। ਉਹਨਾਂ ਜਾ ਕੇ ਉਹਨਾਂ ਨੂੰ ਨਾਲ ਲੈਣਾ ਪਊਗਾ, ਉਹਨਾਂ ਦੀ ਵੱਡੀ ਲਾਮਬੰਦੀ ਕਰਨੀ ਪਊਗੀ। ਮੇਰੇ ਵੀਰੋ, ਉਹਨਾਂ ਦੀ ਵੱਡੀ ਲਾਮਬੰਦੀ ਕਰੋ। ਜਦੋਂ ਵੀ ਜੰਗਾਂ ਲੱਗਦੀਆਂ ਵਾ, ਅੱਜ ਤਰ੍ਹਾਂ ਆਪਣੇ ਹੱਕਾਂ ਦੀ ਲੜਾਈ ਲੜ ਰਹੇ ਆਪਾਂ, ਆਪਣੇ ਹੱਕਾਂ ਦੀ ਲੜਾਈ ਲੜ ਰਹੇ ਆ, ਤੇ ਸ਼ਹੀਦੀਆਂ ਹੋਣੀਆਂ ਜਾਂ ਮੌਤਾਂ ਹੋਣੀਆਂ ਆਮ ਵਰਤਾਰਾ ਵਾ ਮੇਰੇ ਵੀਰੋ। ਸ਼ਹੀਦੀਆਂ ਜਾਂ ਮੌਤਾਂ ਆਮ ਵਰਤਾਰਾ ਵਾ, ਇਹ ਕੋਈ ਨਵੀਂ ਗੱਲ ਨਹੀਂ। ਇੱਥੇ ਪੱਚੀ ਸ਼ਹੀਦੀਆਂ ਹੋ ਚੁੱਕੀਆਂ, ਸ਼ੁਭ ਕਰਨ ਦੀ ਸ਼ਹੀਦੀ ਹੋ ਚੁੱਕੀ ਆ, ਅਜੇ ਹੋਰ ਬਹੁਤ ਸ਼ਹੀਦੀਆਂ ਹੋਣੀਆਂ ਵਾ। ਇਹ ਕੋਈ ਨਵੀਂ ਗੱਲ ਨਹੀਂ ਹੈਗੀ। ਜ਼ਿੰਦਗੀ ਦਾ ਅਪਮਾਨ, ਜ਼ਿੰਦਗੀ ਦਾ ਅਪਮਾਨ ਜਦ ਵੀ ਕੀਤਾ ਹੈ ਕਿਸੇ, ਜ਼ਿੰਦਗੀ ਦਾ ਅਪਮਾਨ ਜਦ ਵੀ ਜਦ ਵੀ ਕੀਤਾ ਹੈ ਕਿਸੇ, ਮੌਤ ਬਣ ਕੇ ਮੌਤ ਦੀ ਆਉਂਦੇ ਰਹੇ ਲੋਕ, ਮੌਤ ਬਣ ਕੇ ਮੌਤ ਦੀ ਆਉਂਦੇ ਰਹੇ ਲੋਕ। ਮਜਬੂਰੀਆਂ ਦੇ ਸੰਗਲ ਕੱਟ ਕੇ ਆਦ ਤੋਂ, ਮਜਬੂਰੀਆਂ ਦੇ ਸੰਗਲ ਕੱਟ ਕੇ ਆਦ ਤੋਂ, ਮਜਬੂਰੀਆਂ ਦੇ ਸੰਗਲ ਕੱਟ ਕੇ ਆਦ ਤੋਂ, ਜ਼ਾਲਮਾਂ ਦੇ ਗਲ, ਜ਼ੁਲਮਾਂ ਦੇ ਗਲ ਵੀ ਸੰਗਲੀ ਪਾਉਂਦੇ ਰਹੇ ਲੋਕ। ਮੌਤ ਦੀਆਂ ਦਹਿਲੀਜ਼ਾਂ ਤੇ ਬੈਠੇ ਗਾਉਂਦੇ ਰਹੇ ਲੋਕ, ਆਪਣੇ ਦਗਦੇ ਅੰਗਾਰਿਆਂ ਦੇ ਉੱਤੇ, ਦਗਦੇ ਅੰਗਾਰਿਆਂ ਦੇ ਉੱਤੇ ਵੀ ਸੌਂਦੇ ਰਹੇ ਲੋਕ। ਮੇਰੇ ਵੀਰੋ, ਸੌਂਦੇ ਰਹੇ ਲੋਕ। ਕੋਈ ਪਰਵਾਹ ਨਾ ਕਰੋ, ਕੋਈ ਪਰਵਾਹ ਨਾ ਕਰੋ, ਆਪਣੇ ਉੱਤੇ ਭਰੋਸਾ ਰੱਖੋ। ਗੁਰੂ ਸਾਹਿਬ ਨੇ ਸਾਨੂੰ ਭਰੋਸਾ ਸਿਖਾਇਆ ਵਾ, ਆਪਣੇ ਉੱਤੇ ਭਰੋਸਾ ਰੱਖੋ। ਇਹ ਮੋਰਚਾ ਜਿੱਤਣਾ ਵਾ, ਮੋਰਚਾ ਜਿੱਤਿਆ ਪਿਆ ਵਾ, ਜਿੱਤਣਾ ਵਾ। ਲੰਬੀ ਲੜਾਈ ਆ ਮੇਰੇ ਵੀਰੋ, ਲੰਬੀ ਲੜਾਈ ਵਾਸਤੇ ਲੰਮੀ ਲੜਾਈ ਕਰੋ। ਦਮੋਂ ਕੱਢ ਦਿਆਂਗੇ, ਦਮੋਂ ਦਮੋਂ ਕੱਢ ਦਿਆਂਗੇ। ਆਏ ਜਦੋਂ ਆਏ ਤੇਰਾਂ ਫਰਵਰੀ ਨੂੰ, ਉਦੋਂ ਵੀ ਇਹਨਾਂ ਦੇ ਉੱਤੇ ਸੀ, ਅੱਜ ਵੀ ਇਹਨਾਂ ਦੇ ਉੱਤੇ ਆ, ਇਹਨਾਂ ਦੇ ਉੱਤੇ ਰਵਾਂਗੇ, ਉੱਤੇ ਰਵਾਂਗੇ, ਉੱਤੇ ਰਵਾਂਗੇ, ਉੱਤੇ ਦਮੋਂ ਕੱਢ ਦਿਆਂਗੇ ਇਸ ਭਾਰਤੀ ਸਿਸਟਮ ਨੂੰ। ਬਹੁਤ ਕੁਝ ਨਵਾਂ ਸਿਰਜ ਦਿਆਂਗੇ, ਬਹੁਤ ਕੁਝ ਨਵਾਂ ਕਰ ਦਿਆਂਗੇ। ਬਹੁਤ ਕੁਝ ਨਵਾਂ ਕਰਨ ਵਾਸਤੇ ਬੈਠੇ ਹੋਏ ਆ, ਬਹੁਤ ਨਿਖੇੜੇ ਕਰਨ ਵਾਸਤੇ ਬੈਠੇ ਹੋਏ ਆ। ਇਸ ਲਈ ਮੇਰੇ ਵੀਰੋ, ਚੜ੍ਹਦੀ ਕਲਾ ਨਾਲ ਪਿੰਡਾਂ 'ਚ ਆਪਣੀਆਂ ਤਿਆਰੀਆਂ ਕਰੋ। ਪਿੰਡਾਂ 'ਚ ਜਦੋਂ ਤੁਹਾਡੀਆਂ ਦਸ ਤਰੀਕ ਤੱਕ ਤੁਹਾਡੀਆਂ ਵਾਰੀਆਂ ਇੱਥੇ ਆ, ਦਸ ਅਗਸਤ ਤੱਕ ਆਪਣੀਆਂ ਵਾਰੀਆਂ ਲਾ ਕੇ ਜਦੋਂ ਪਿੰਡਾਂ 'ਚ ਜਾਣਾ, ਪਿੰਡਾਂ 'ਚ ਵੱਡੀ ਤਰੀਕੇ ਨਾਲ ਲਾਮਬੰਦੀ ਕਰੋ। ਨਵੇਂ ਪਿੰਡਾਂ ਜਾਓ, ਲੋਕਾਂ ਨੂੰ ਉਠਾਓ। ਲੋਕ ਉੱਠ ਰਹੇ ਆ, ਪੂਰੇ ਹਿੰਦੁਸਤਾਨ 'ਚ ਉੱਠ ਰਹੇ ਆ। ਆ ਪਿੱਛੇ ਜਿਹੜੇ ਆਪਣੇ ਹੋਏ ਆ, ਇਲੈਕਸ਼ਨ ਹੋਏ ਆ, ਬਾਰਾਂ ਬਾਰਾਂ ਸੂਬਿਆਂ 'ਚ ਹੋਏ ਆ, ਸਾਰੇ ਸੂਬਿਆਂ ਦੇ ਲੋਕ ਉੱਠ ਰਹੇ ਆ। ਇਸ ਕਰਕੇ ਪੀੜ ਹੋ ਰਹੀ ਆ, ਇਸ ਕਰਕੇ ਪੀੜ ਭਰਿਆ ਪਿਆ, ਮੋਦੀ ਮੋਦੀ ਦੀ ਸਰਕਾਰ ਭਰੀ ਪਈ ਆ, ਇਹ ਭਾਰਤੀ ਸਿਸਟਮ ਭਰਿਆ ਪਿਆ। ਇਹਨਾਂ ਨੂੰ ਗਸ਼ਾਂ ਪੈ ਰਹੀਆਂ ਮੇਰੇ ਵੀਰੋ, ਗਸ਼ਾਂ ਪੈ ਰਹੀਆਂ ਇਹਨਾਂ ਨੂੰ। ਤੁਸੀਂ ਜਿੰਨਾ ਇਸ ਅੰਦੋਲਨ ਨੂੰ ਲੰਮਾ ਲੈ ਜਾਓਗੇ, ਜਿੰਨਾ ਅੰਦੋਲਨ ਨੂੰ ਲੰਮਾ ਲੈ ਜਾਓਗੇ, ਆਪਣੇ ਲਈ ਓਨਾ ਹੀ ਚੰਗਾ ਰਹੂਗਾ, ਓਨਾ ਹੀ ਚੰਗਾ ਰਹੂਗਾ। ਪੰਜ ਸਾਲ ਤੇ ਗੱਲ ਹੀ ਕੱਖ ਨਹੀਂ ਹੈਗੇ। ਪੰਜ ਸਾਲ ਤੇ ਪੰਜ ਸਾਲ ਤੇ ਲੈ ਲੈ ਕੇ ਨੱਪ ਕੇ, ਪੰਜ ਸਾਲ ਤੋਂ ਗਾਂਹ ਫਿਰ ਪੰਜ ਸਾਲ, ਅਗਲੇ ਪੰਜ ਸਾਲ, ਜਿੰਨਾ ਚਿਰ ਅਗਲੀ ਪੀੜ੍ਹੀ, ਜਿਹੜਾ ਬੱਚਾ ਅੱਜ ਜੰਮੂਗਾ, ਅੱਜ ਜੰਮੂ ਕਿਸੇ ਦੇ ਘਰ, ਜਿੰਨਾ ਚਿਰ ਉਹ ਬੱਚਾ ਜਵਾਨ ਨਹੀਂ ਹੋ ਜਾਂਦਾ, ਓਨਾ ਚਿਰ ਲੜ- ਲੜਨ ਦੀ ਤਿਆਰੀ ਕਰੋ ਮੇਰੇ ਵੀਰੋ, ਓਨਾ ਚਿਰ ਤੱਕ ਲੜਨ ਦੀ ਤਿਆਰੀ ਕਰੋ। ਜਿੱਤ ਤੁਹਾਡੀ ਪਈ ਹੋਈ ਆ, ਜਿੱਤ ਤੁਹਾਡੀ ਪਈ ਹੋਈ ਆ। ਕੋਈ ਰੋਣ ਵਾਲਾ ਨਹੀਂ ਜੰਮਿਆ ਤੁਹਾਨੂੰ, ਕੋਈ ਰੋ ਕੋਈ ਰੋਣ ਵਾਲਾ ਨਹੀਂ ਜੰਮਿਆ। ਉੱਠ ਕਿਸਾਨਾ ਉੱਠ ਵੇ, ਹੁਣ ਉੱਠਣ ਦਾ ਵੇਲਾ, ਜੜ ਵੈਰੀ ਦੀ ਪੁੱਟ ਵੇ, ਹੁਣ ਪੁੱਟਣ ਦਾ ਵੇਲਾ। ਤੇਰੇ ਸਿਰ ਤੇ ਚੋ ਚੋ ਚਾਨਣ, ਗਹਿਣੇ ਤੇਰੇ ਜੁੱਟ ਵੇ, ਹੁਣ ਉੱਠਣ ਦਾ ਵੇਲਾ। ਉੱਠ ਕਿਸਾਨਾ ਉੱਠ ਵੇ, ਉੱਠ ਮਜ਼ਦੂਰਾ ਉੱਠ ਵੇ, ਹੁਣ ਉੱਠਣ ਦਾ ਵੇਲਾ। ਜਿਹੜੇ ਤੇਰੀ ਦਸਤਾਰ ਨੂੰ ਪੈਂਦੇ, ਤੋੜ ਦੇਈਂ ਉਹ ਗੁੱਟ ਓਏ, ਹੁਣ ਉੱਠਣ ਦਾ ਵੇਲਾ। ਠੰਡੇ ਦੀ ਦਸਤਾਰ ਦੇ ਵਿੱਚੋਂ ਫਿਰ ਲਿਸ਼ਕ ਵਾਂਗਰਾਂ ਫੁੱਟ ਓਏ, ਹੁਣ ਫੁੱਟਣ ਦਾ ਵੇਲਾ। ਉੱਠ ਕਿਸਾਨਾ ਉੱਠ ਓਏ, ਉੱਠਣ ਦਾ ਵੇਲਾ। ਜੜ ਵੈਰੀ ਦੀ ਪੁੱਟ ਓਏ, ਹੁਣ ਪੁੱਟਣ ਦਾ ਵੇਲਾ। ਉੱਠ ਮਜ਼ਦੂਰਾ ਉੱਠ ਓਏ, ਉੱਠਣ ਦਾ ਵੇਲਾ। ਕਿਸਾਨ ਮਜ਼ਦੂਰ ਦੀ ਜੋਟੀ ਪਾਓ, ਸਾਰੇ ਜਿੰਨੇ ਵੀ ਕਿਰਤੀ ਕਾਮੇ ਉਹਨਾਂ ਦੀ ਜੋਟੀ ਪਾਓ। ਜਿਹੜੇ ਲਤਾੜੇ ਇੱਕ ਸੌ ਚਾਲੀ ਕਰੋੜ ਲੋਕ ਇਹਨਾਂ ਨੇ ਭਾਈ ਲਾ ਲਓ, ਉਹਨਾਂ ਦੀ ਜੋਟੀ ਪਾਓ। ਮਲਕ ਭਾਗੋ ਨਾਲ ਲੜਾਈ ਆ, ਮਲਕ ਭਾਗੋ ਨੂੰ ਭਜਾਉਣਾ ਵਾ ਤੇ ਆਪਣਾ ਆਪਣਾ ਜਿਹੜਾ ਜਿਹੜਾ ਆਪਣਾ ਮਿੱਥਿਆ ਹੋਇਆ ਪ੍ਰੋਗਰਾਮ ਆ, ਉਹ ਸਰ ਕਰਨਾ ਵਾ। ਆ ਮੰਗਾਂ ਦੇ ਮਨਾਈਆਂ ਪਈਆਂ, ਅਸੀਂ ਜਦੋਂ ਗਾਂਹ ਬੜਾ ਕੁਛ ਕਰਨਾ ਵਾ। ਚੜ੍ਹਦੀ ਕਲਾ ਤੁਹਾਡੀ ਹੋਊਗੀ। ਵਾਹਿਗੁਰੂ ਜੀ ਕਾ ਖਾਲਸਾ।